ਜਿੱਥੇ ਗੁਰਦਿਆਲ ਸਿੰਘ ਜੀ ਰੁੜਕਾ, ਸੁਖਵਿੰਦਰ ਸਿੰਘ ਜੀ ਪੱਪੂ ਜਗਤਪੁਰ, ਬਾਈ ਪਾਲੇ ਹੋਣੀ ਇਹ ਵੀ ਗਏ ਆ। ਇਹਦੇ ਚ ਕੁਲਵੀਰ ਮਾਨਕਾ ਵਾਲਾ ਵੀ ਗਿਆ ਵਾ, ਬਾਲੀ ਪਲਾਹੀ ਵਾਲਾ, ਮਾਸਟਰ ਮਹਿੰਦਰ ਸਿੰਘ ਜੀ ਟੋਹਾਣੇ ਵਾਲਾ। ਇਹਦੇ ਚ ਪਰਸੋਂ ਦੇ ਮੇਲੇ ਦਾ ਮੋਟਰਸਾਈਕਲ ਦਾ ਜੇਤੂ ਵੀ ਗਿਆ ਵਾ। ਪਰਸੋਂ ਮੋਟਰਸਾਈਕਲ ਜਿੱਤਿਆ ਵਾ, ਜਿਹੜੀ ਮੈਂ ਮੇਜਰ ਸਿੰਘ ਬਿਆਲੇ ਦੀ ਗੱਲ ਕਰ ਰਿਹਾ। ਇਹ ਮੁੱਲਾਪੁਰ ਦਾਖਾ ਸੁਧਾਰ, ਉਹਦੇ ਕੋਲੇ ਪਿੰਡ ਢੱਟਾ ਵਾ, ਉੱਥੋਂ ਦਾ ਇਹ ਜੋਟਾ ਮੁੰਡਾ ਪਿੰਡ ਦਾ ਸੀ, ਸ਼ਹਿਰ ਜਾ ਕੇ ਸ਼ਹਿਰੀ ਹੋ ਗਿਆ। ਸੁਖ ਲਹਿਰੀ। ਆ ਗਈ ਬਾਈ। ਬਾਈ ਜੀ ਤੁਸੀਂ ਨਹੀਂ ਬੋਲਣਾ ਕਿਸੇ ਨੇ। ਬਾਈ ਜੀ ਪਿੱਛੇ ਹੋ ਜਾ, ਪਿੱਛੇ ਪਿੱਛੇ ਬਾਈ ਜੀ ਪਿੱਛੇ। ਅਪ 23 ਸੈਕਿੰਡ 84 ਪੁਆਇੰਟ ਆ ਬਾਈ ਜੀ ਸਮਾਂ 23:84। ਮਾਰਿਓ ਬਾਈ ਜੀ ਮੈਨੇਜਰ ਸਾਹਿਬ, ਦੋਨਾਂ ਤੇ ਇੱਕੋ ਜਿੰਨਾ। 23:84। ਇਹ ਪਰਲੇ ਪਾਸੇ ਬਾਈ ਜੀ ਕੁਲਬੀਰ ਮਾਨਕਾ, ਬਾਲੀ ਪਲਾਹੀ, ਗਗਨ ਜਗਤਪੁਰ, ਮਾਸਟਰ ਮਹਿੰਦਰ ਸਿੰਘ ਜੀ ਟੋਹਾਣਾ, ਵੀਰਾ ਸਿੰਘ ਕਲਾਮ, ਸੰਦੀਪ ਬਹਿਲਪੁਰ, ਸੋਨੀ ਬਸ਼ੌੜੀ ਦਾ ਭੱਜ ਗਿਆ ਪਰਲੇ ਪਾਸੇ। ਮਾਸਟਰ ਮਹਿੰਦਰ ਸਿੰਘ ਟੋਹਾਣੇ ਦਾ ਨਿੱਕੂ ਹੋਣਾ ਦਾ ਭੱਜ ਗਿਆ। ਤੇ ਉਰਲੇ ਪਾਸੇ ਬਾਈ ਜੀ ਮੁੱਲਾਪੁਰ ਦਾਖਾ, ਲੁਧਿਆਣੇ ਤੋਂ ਜਗਰਾਵਾਂ ਵੱਲ ਮੋਗੇ ਵੱਲ ਜਾਂਦੇ ਆ ਤੇ ਉਹਦੇ ਕੋਲੇ ਮੁੱਲਾਪੁਰ ਦਾਖੇ ਦੇ ਕੋਲੇ ਪਿੰਡ ਢੱਟਾ ਆਉਂਦਾ। ਇਹ ਪਰਸੋਂ ਦਾ ਜੇਤੂ ਆ ਮੁੰਬਈ ਦੇ ਖੇਡ ਮੇਲੇ ਦਾ ਮੋਟਰਸਾਈਕਲ ਦਾ, ਜਿਹਨੇ 5.5 ਮਹੀਨੇ ਬਾਅਦ ਮੇਜਰ ਸਿੰਘ ਬਿਹਾਲੇ ਨੂੰ ਹਰਾਇਆ ਸੀਗਾ।